ਟੀਮ ਇੰਡੀਆ ਨੇ ਕਿੰਗਸਟਨ ਟੈਸਟ ਦੇ ਦੂਜੇ ਦਿਨ ਬੇਹੱਦ ਮਜ਼ਬੂਤ ਸਥਿਤੀ ਬਣਾ ਲਈ ਹੈ। ਵੈਸਟ ਇੰਡੀਜ਼ ਦੇ ਗੇਂਦਬਾਜ਼ਾਂ ਦੀਆਂ ਲਗਾਤਾਰ ਕੀਤੀਆਂ ਕੋਸ਼ਿਸ਼ਾਂ ਅਤੇ ਦਮਦਾਰ ਗੇਂਦਬਾਜ਼ੀ ਦੇ ਬਾਵਜੂਦ ਦੂਜੇ ਦਿਨ ਦਾ ਖੇਡ ਖਤਮ ਹੋਣ ਤੱਕ ਭਾਰਤ ਨੇ 162 ਰਨ ਦੀ ਲੀਡ ਹਾਸਲ ਕਰ ਲਈ। ਟੀਮ ਇੰਡੀਆ ਨੇ ਦੂਜੇ ਦਿਨ ਦਾ ਖੇਡ 126 ਦੇ ਸਕੋਰ ਤੋਂ ਅੱਗੇ ਵਧਾਇਆ। ਚੇਤੇਸ਼ਵਰ ਪੁਜਾਰਾ ਤੇ ਲੋਕੇਸ਼ ਰਾਹੁਲ ਨੇ ਮਿਲ ਕੇ ਟੀਮ ਇੰਡੀਆ ਨੂੰ ਦਮਦਾਰ ਸ਼ੁਰੂਆਤ ਦਿੱਤੀ। ਜਦੋਂ ਟੀਮ ਇੰਡੀਆ ਦਾ ਸਕੋਰ 208 ਰਨਾਂ ਤੱਕ ਪਹੁੰਚਿਆ ਤਾਂ ਪੁਜਾਰਾ 46 ਰਨ ਬਣਾ ਕੇ ਆਪਣਾ ਵਿਕਟ ਗਵਾ ਬੈਠੇ। ਫਿਰ ਲੋਕੇਸ਼ ਰਾਹੁਲ ਨੇ ਕਪਤਾਨ ਵਿਰਾਟ ਕੋਹਲੀ ਨਾਲ ਮਿਲ ਕੇ ਤੀਜੇ ਵਿਕਟ ਲਈ 69 ਰਨ ਜੋੜੇ। ਇਸ ਦੇ ਬਾਅਦ ਲੋਕੇਸ਼ ਰਾਹੁਲ ਆਊਟ ਹੋ ਗਏ। ਜਲਦੀ ਹੀ ਵਿਰਾਟ ਕੋਹਲੀ ਵੀ 44 ਰਨ ਬਣਾ ਕੇ ਆਪਣਾ ਵਿਕਟ ਗਵਾ ਬੈਠੇ। ਟੀਮ ਇੰਡੀਆ ਨੂੰ ਅਸ਼ਵਿਨ ਦਾ ਸਹਾਰਾ ਨਹੀਂ ਮਿਲਿਆ ਅਤੇ ਅਸ਼ਵਿਨ 2 ਰਨ ਬਣਾ ਕੇ ਹੀ ਆਊਟ ਹੋ ਗਏ। ਇਸ ਦੇ ਬਾਅਦ ਰਹਾਣੇ ਅਤੇ ਸਾਹਾ ਨੇ ਮਿਲ ਕੇ ਭਾਰਤ ਨੂੰ ਹੋਰ ਝਟਕਾ ਨਹੀਂ ਲੱਗਣ ਦਿੱਤਾ ਅਤੇ ਭਾਰਤ ਨੇ ਦਿਨ ਦਾ ਖੇਡ ਖਤਮ ਹੋਣ ਤੱਕ 5 ਵਿਕਟ ਗਵਾ ਕੇ 358 ਰਨ ਬਣਾ ਲਏ ਸਨ। ਦਿਨ ਦੀ ਖੇਡ ਦੌਰਾਨ 88 ਓਵਰ ਸੁੱਟੇ ਗਏ, ਜਿਸ 'ਚ ਟੀਮ ਇੰਡੀਆ ਨੇ 232 ਰਨ ਬਣਾਏ। ਵੈਸਟ ਇੰਡੀਜ਼ ਦੇ ਗੇਂਦਬਾਜ਼ਾਂ ਨੇ ਦਮਦਾਰ ਗੇਂਦਬਾਜ਼ੀ ਕੀਤੀ, ਪਰ ਭਾਰਤੀ ਬੱਲੇਬਾਜ਼ਾਂ ਦੀ ਸੂਝ-ਬੂਝ ਦੇ ਸਾਹਮਣੇ ਗੇਂਦਬਾਜ਼ ਜ਼ਿਆਦਾ ਪ੍ਰਭਾਵਿਤ ਕਰਨ ਵਿੱਚ ਨਾਕਾਮ ਰਹੇ। ਟੀਮ ਇੰਡੀਆ ਲਈ ਮੁਰਲੀ ਵਿਜੇ ਦੀ ਗੈਰ ਹਾਜ਼ਰੀ 'ਚ ਐਂਟਰੀ ਕਰਨ ਵਾਲੇ ਲੋਕੇਸ਼ ਰਾਹੁਲ ਨੇ ਦਮਦਾਰ ਬੱਲੇਬਾਜ਼ੀ ਕੀਤੀ। ਲੋਕੇਸ਼ ਰਾਹੁਲ ਨੇ 158 ਰਨਾਂ ਦੀ ਪਾਰੀ ਖੇਡ ਟੀਮ ਇੰਡੀਆ ਨੂੰ ਮੈਚ ਜਿੱਤਣ ਦਾ ਮੁੱਖ ਦਾਅਵੇਦਾਰ ਬਣਾ ਦਿੱਤਾ। ਲੋਕੇਸ਼ ਰਾਹੁਲ ਨੇ 303 ਗੇਂਦਾਂ ਤੇ 15 ਚੌਕੇ ਅਤੇ 3 ਛੱਕੇ ਲਗਾਏ ਅਤੇ ਇਸ ਦੇ ਨਾਲ 158 ਰਨ ਬਣਾਏ। ਇਹ ਲੋਕੇਸ਼ ਰਾਹੁਲ ਲਈ 6 ਟੈਸਟ ਮੈਚਾਂ ਵਿੱਚ ਤੀਜਾ ਸੈਂਕੜਾ ਹੈ। ਆਪਣੇ ਜ਼ਬਰਦਸਤ ਡਿਫੈਂਸ ਅਤੇ ਹਮਲਾਵਰ ਖੇਡ ਦੀ ਬਦੌਲਤ ਪਟਨਾ ਪਾਇਰੇਟਸ ਨੇ ਪ੍ਰੋ ਕਬੱਡੀ ਲੀਗ ਸੀਜ਼ਨ 4 ਦਾ ਖਿਤਾਬ ਆਪਣੇ ਨਾਮ ਕਰ ਲਿਆ। ਪਟਨਾ ਦਾ ਪ੍ਰਦਰਸ਼ਨ ਇਸ ਫਾਈਨਲ ਮੁਕਾਬਲੇ 'ਚ ਜ਼ਬਰਦਸਤ ਰਿਹਾ। ਪਟਨਾ ਦੀ ਟੀਮ ਨੇ ਪਹਿਲੇ ਹਾਫ ਵਿੱਚ 5 ਮਿੰਟ ਬਾਕੀ ਰਹਿੰਦਿਆਂ ਜੈਪੁਰ ਨੂੰ ਆਲ ਆਊਟ ਕਰ ਦਿੱਤਾ ਅਤੇ 16-11 ਦੀ ਮਜ਼ਬੂਤ ਬੜ੍ਹਤ ਬਣਾ ਲਈ। ਹਾਫ ਟਾਈਮ ਤੱਕ ਪਟਨਾ ਦੇ ਕੋਲ 19-16 ਦੀ ਬੜ੍ਹਤ ਸੀ। ਟੀਮ ਦੇ ਕੋਚ ਬਲਵਾਨ ਸਿੰਘ ਨੇ ਲਗਾਤਾਰ ਆਪਣੇ ਖਿਡਾਰੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਦੂਜੇ ਹਾਫ ਤੱਕ ਪਟਨਾ ਨੇ ਵਾਧੇ ਵਾਧੇ 28-22 ਦੀ ਬੜ੍ਹਤ ਬਣਾ ਲਈ। ਪਟਨਾ ਨੇ ਦੂਜੀ ਵਾਰ ਵੀ ਜੈਪੁਰ ਨੂੰ ਆਲ ਆਊਟ ਕਰ ਦਿੱਤਾ ਤੇ ਆਪਣੀ ਬੜ੍ਹਤ ਨੂੰ 31-23 ਤੱਕ ਪਹੁੰਚਾ ਦਿੱਤਾ। ਇਸ ਦੇ ਬਾਅਦ ਜਿਵੇਂ ਹੀ ਜੈਪੁਰ ਦੇ ਖਿਡਾਰੀਆਂ ਨੇ ਹਾਰ ਹੀ ਮੰਨ ਲਈ ਹੋਵੇ ਅਤੇ ਪਟਨਾ ਨੇ 35-29 ਦੇ ਸਕੋਰ ਨਾਲ ਖਿਤਾਬ ਇੱਕ ਵਾਰ ਫਿਰ ਆਪਣੇ ਨਾਮ ਕਰ ਲਿਆ। ਮੈਚ ਖਤਮ ਹੁੰਦੇ ਹੀ ਪਟਨਾ ਦੇ ਖਿਡਾਰੀ ਅਤੇ ਪ੍ਰਸ਼ੰਸਕਾਂ ਨੇ ਜਸ਼ਨ ਮਨਾਉਣਾ ਸ਼ੁਰੂ ਕਰ ਦਿੱਤਾ। ਰਿਤਿਕ ਰੋਸ਼ਨ ਜੈਪੁਰ ਅਤੇ ਪਟਨਾ ਦੇ ਵਿਚਕਾਰ ਹੋਣ ਵਾਲੇ ਫਾਈਨਲ ਮੁਕਾਬਲੇ 'ਚ ਰਾਸ਼ਟਰੀ ਗੀਤ ਗਾਉਣ ਆਏ ਸਨ। ਉਹਨਾਂ ਦੇ ਨਾਲ ਪੂਜਾ ਹੇਗੜੇ ਵੀ ਮੌਜੂਦ ਸੀ, ਜੋ ਅਗਸਤ 'ਚ ਉਹਨਾਂ ਦੀ ਆਉਣ ਵਾਲੀ ਫਿਲਮ ਮੋਹਨਜੋਦੜੋ ਦੀ ਹੀਰੋਇਨ ਹੈ। ਰਿਤਿਕ ਨੇ ਪ੍ਰੋ ਕਬੱਡੀ ਨੂੰ ਇਤਿਹਾਸਕ ਦੱਸਿਆ ਤੇ ਫਾਈਨਲ ਤੋਂ ਪਹਿਲਾਂ ਦੋਵੇਂ ਟੀਮਾਂ ਦੇ ਨਾਲ ਰਾਸ਼ਟਰੀ ਗੀਤ ਗਾਇਆ। ਸਟਾਰਮ ਕੁਈਨਜ਼ ਨੇ ਰੋਮਾਂਚਕ ਉਤਾਰ ਚੜ੍ਹਾਅ ਵਾਲੇ ਆਖਰੀ 2 ਮਿੰਟਾਂ 'ਚ ਫਾਇਰਬਰਡਸ ਨੂੰ ਐਤਵਾਰ ਨੂੰ 24-23 ਨਾਲ ਹਰਾ ਕੇ ਪ੍ਰੋ ਕਬੱਡੀ ਲੀਗ ਦਾ ਪਹਿਲਾ ਮਹਿਲਾ ਕਬੱਡੀ ਚੈਲੰਜ ਖਿਤਾਬ ਆਪਣੇ ਨਾਮ ਕੀਤਾ। ਗਾਚੀਬਾਵਲੀ ਸਟੇਡੀਅਮ 'ਚ ਰੋਮਾਂਚਕ ਮੁਕਾਬਲਾ ਸਟਾਰਮ ਕੁਈਨਜ਼ ਨੇ ਆਖਰੀ 30 ਸੈਕਿੰਡ 'ਚ ਰੇਡ ਰਾਹੀਂ ਜਿੱਤ ਲਿਆ।
ਸਟਾਰਮ ਕੁਈਨਜ਼ ਮੈਚ ਤੋਂ 1.5 ਮਿੰਟ ਪਹਿਲਾਂ 22-20 ਦੀ ਬੜ੍ਹਤ ਨਾਲ ਜਿੱਤ ਦੇ ਨੇੜੇ ਸੀ, ਜਦੋਂ ਰਿੰਜੂ ਦੀ ਜ਼ਬਰਦਸਤ ਰੇਡ ਨੇ ਫਾਇਰਬਰਡਜ਼ ਨੂੰ 3 ਅੰਕ ਦਵਾ ਦਿੱਤੇ। ਫਾਇਰਬਰਡਜ਼ ਨੇ ਇਸ ਦੇ ਨਾਲ ਹੀ ਆਲ ਆਊਟ ਹਾਸਲ ਕਰ ਲਿਆ ਅਤੇ 23-22 ਦੀ ਬੜ੍ਹਤ ਬਣਾ ਲਈ। ਪਰ Storm Queens team all out ਹੁੰਦੇ ਹੀ ਇੱਕ ਝਟਕੇ 'ਚ ਵਾਪਸ ਕੋਰਟ 'ਚ ਪਹੁੰਚੀ ਅਤੇ ਉਸ ਦੀ ਕਪਤਾਨ ਤੇਜਸਵਨੀ ਬਾਈ ਨੇ ਆਖਰੀ 30 ਸੈਕਿੰਡ ਵਿੱਚ ਰੇਡ ਰਾਹੀਂ 2 ਅੰਕ ਹਾਸਲ ਕਰ ਲਏ ਅਤੇ ਸਿਰਫ ਇੱਕ ਅੰਕ ਨਾਲ ਮੈਚ ਆਪਣੇ ਨਾਮ ਕੀਤਾ। ਭਾਰਤ ਦੀ ਜੂਨੀਅਰ ਹਾਕੀ ਪੁਰਸ਼ ਟੀਮ ਨੂੰ ਇੱਥੇ ਕੜੇ ਮੁਕਾਬਲੇ 'ਚ ਇੰਗਲੈਂਡ ਦੇ ਹੱਥੋਂ 2-1 ਨਾਲ ਹਾਰ ਦਾ ਸਾਹਮਣਾ ਕਰਨਾ ਪਿਆ। ਭਾਰਤ ਨੇ ਸ਼ੁਰੂ 'ਚ ਦਬਦਬਾ ਬਣਾਇਆ, ਪਰ ਉਸਨੇ ਗੋਲ ਕਰਨ ਦੇ ਕੁਝ ਮੌਕੇ ਵੀ ਗਵਾਏ। ਭਾਰਤ ਨੇ ਦੂਜੇ ਹਾਫ 'ਚ ਕੁਝ ਚੰਗੀ ਕੋਸ਼ਿਸ਼ ਕੀਤੀ, ਪਰ ਇੰਗਲੈਂਡ ਦੇ ਰੱਖੇ ਕਾਫੀ ਮਜ਼ਬੂਤ ਸਨ। ਭਾਰਤੀ ਟੀਮ ਨੂੰ ਕੁਝ ਮੌਕੇ ਮਿਲੇ, ਪਰ ਉਹਦਾ ਫਾਇਦਾ ਚੁੱਕਣ 'ਚ ਟੀਮ ਨਾਕਾਮ ਰਹੀ। ਸੀਨ ਵਿਲੀਅਮਸ ਦੇ ਸੈਂਕੜੇ ਦੇ ਬਾਵਜੂਦ ਨਿਊਜ਼ੀਲੈਂਡ ਨੇ ਐਤਵਾਰ ਨੂੰ ਪਹਿਲੇ ਟੈਸਟ ਕ੍ਰਿਕਟ ਮੈਚ ਵਿੱਚ ਜ਼ਿੰਬਾਬਵੇ ਦੀ ਟੀਮ ਨੂੰ ਪਾਰੀ ਅਤੇ 117 ਦੌੜਾਂ ਨਾਲ ਹਰਾ ਦਿੱਤਾ, ਜੋ ਵਿਦੇਸ਼ੀ ਧਰਤੀ ਤੇ ਉਸ ਦੀ ਦੂਜੀ ਸਭ ਤੋਂ ਵੱਡੀ ਜਿੱਤ ਹੈ। ਵਿਲੀਅਮਸ ਨੇ 119 ਦੌੜਾਂ ਦੀ ਪਾਰੀ ਖੇਡ ਕੇ ਆਪਣੇ ਕਰੀਅਰ ਦਾ ਪਹਿਲਾ ਸੈਂਕੜਾ ਲਗਾਇਆ ਅਤੇ ਮੈਚ ਵਿੱਚ ਕੁਝ ਜਾਨ ਪਾਈ, ਪਰ ਇਸ ਸਭ ਨਾਲ ਉਹ ਹਾਰ ਦਾ ਅੰਤਰ ਹੀ ਘੱਟ ਕਰ ਸਕੇ।